ਰੈਡੀ। ਪੁਰਾਤਨ ਸਮੇਂ ਤੋਂ ਪੰਜਾਬ ਵਿੱਚ ਰਵਾਇਤੀ ਲੋਕ ਸੰਗੀਤ ਦੀਆਂ ਮੁੱਖ ਰੂਪ ਵਿੱਚ ਤਿੰਨ ਵੰਨਗੀਆਂ ਪ੍ਰਚਲਿਤ ਰਹੀਆਂ ਹਨ ਡੰਡੀ। ਇਹਨਾਂ ਵਿੱਚ ਕਵੀਸ਼ਰੀ, ਢੱਡ ਸਾਰੰਗੀ ਦੀ ਗਾਇਕੀ ਅਤੇ ਤੂੰਬੇ ਜੋੜੀ ਅਲਗੋਜ਼ੇ ਦੀ ਗਾਇਕੀ ਸ਼ਾਮਲ ਹਨ ਡੰਡੀ। ਜਦੋਂ ਅਸੀਂ ਇਹਨਾਂ ਤਿੰਨਾਂ ਸੰਗੀਤ ਵੰਨਗੀਆਂ ਦੇ ਖੇਤਰ ਦੀ ਗੱਲ ਕਰਦੇ ਹਾਂ ਤਾਂ ਪਤਾ ਚੱਲਦਾ ਹੈ ਕਿ ਤਿੰਨਾਂ ਵੰਨਗੀਆਂ ਵਿੱਚੋਂ ਤੂੰਬੇ ਜੋੜੀ ਦੀ ਗਾਇਕੀ ਦਾ ਖੇਤਰ ਸਭ ਤੋਂ ਵਿਸ਼ਾਲ ਰਿਹਾ ਹੈ ਡੰਡੀ। ਦੇਸ਼ ਵੰਡ ਤੋਂ ਬਾਅਦ ਤਾਂ ਕਵੀਸ਼ਰੀ ਅਤੇ ਢੱਡ ਸਾਰੰਗੀ ਦੀ ਗਾਇਕੀ ਸਿਰਫ਼ ਚੜ੍ਹਦੇ ਪੰਜਾਬ ਤੱਕ ਸੀਮਤ ਹੋ ਗਈ ਡੰਡੀ। ਇਸ ਦੇ ਉਲਟ ਤੂੰਬੇ ਜੋੜੀ ਦੀ ਗਾਇਕੀ ਦੋਹਾਂ ਪੰਜਾਬਾਂ, ਲਹਿੰਦੇ ਅਤੇ ਚੜ੍ਹਦੇ ਵਿੱਚ ਪ੍ਰਚਲਿਤ ਹੈ ਡੰਡੀ। ਲਹਿੰਦੇ ਪੰਜਾਬ ਵਿੱਚ ਇਹ ਵੰਨਗੀ ਵਧੇਰੇ ਹਰਮਨ ਪਿਆਰੀ ਹੈ ਡੰਡੀ। ਲੋਕ ਸੰਗੀਤ ਦੀਆਂ ਇਹਨਾਂ ਵੰਨਗੀਆਂ ਵਿੱਚ ਤੂੰਬੇ ਅਲਗੋਜ਼ੇ ਦੀ ਗਾਇਕੀ ਦਾ ਮਹੱਤਵਪੂਰਨ ਸਥਾਨ ਹੈ ਡੰਡੀ। ਇਸ ਗਾਇਕੀ ਨਾਲ ਸੰਬੰਧਿਤ ਗਾਇਕਾਂ ਨੇ ਮੇਲਿਆਂ ਮੁਸਾਹਬਿਆਂ ਉੱਤੇ ਲੱਗਣ ਵਾਲੇ ਅਖਾੜਿਆਂ ਵਿੱਚ ਆਪਣੀ ਕਲਾ ਰਾਹੀਂ ਇੱਕ ਵੱਖਰੀ ਪਛਾਣ ਬਣਾਈ, ਜਿਹੜੀ ਕਵੀਸ਼ਰਾਂ ਅਤੇ ਲੋਕ ਢਾਡੀਆਂ ਨਾਲੋਂ ਬਿਲਕੁਲ ਭਿੰਨ ਹੈ ਡੰਡੀ। ਭਾਵੇਂ ਇਹਨਾਂ ਗਾਇਕਾਂ ਦੁਆਰਾ ਗਾਏ ਜਾਣ ਵਾਲੇ ਵਿਸ਼ੇ ਕਵੀਸ਼ਰਾਂ ਅਤੇ ਲੋਕ ਢਾਡੀਆਂ ਵਾਲੇ ਹੀ ਹਨ, ਪਰੰਤੂ ਇਹਨਾਂ ਦੇ ਸਾਜ਼ ਅਤੇ ਗਾਇਨ ਸ਼ੈਲੀ ਇਹਨਾਂ ਦੀ ਗਾਇਕੀ ਨੂੰ ਇੱਕ ਵਿਲੱਖਣ ਰੂਪ ਪ੍ਰਦਾਨ ਕਰਦੀ ਹੈ ਡੰਡੀ। ਲੋਕ ਗਾਇਕੀ ਦੀ ਇਹ ਇੱਕ ਅਜਿਹੀ ਵਿਧਾ ਹੈ ਜੋ ਕਿਸੇ ਦੇ ਪਿਛਲੱਗ ਨਹੀਂ, ਸਗੋਂ ਆਪਣੇ ਆਪ ਵਿੱਚ ਇੱਕ ਸੰਪੂਰਨ ਗਾਇਨ ਕਲਾ ਹੈ, ਜਿਸ ਦੀ ਇੱਕ ਇਤਿਹਾਸਕ ਪਰੰਪਰਾ ਹੈ ਡੰਡੀ। ਕਿਸੇ ਵੀ ਕਲਾ ਦੇ ਇਤਿਹਾਸਕ ਰੈਡੀ ਵਿਕਾਸ ਨੂੰ ਵਾਚਣ ਲਈ ਕੁਝ ਠੋਸ ਆਧਾਰਾਂ ਦਾ ਹੋਣਾ ਜ਼ਰੂਰੀ ਹੁੰਦਾ ਹੈ ਡੰਡੀ। ਤੂੰਬੇ ਅਲਗੋਜ਼ੇ ਦੀ ਗਾਇਨ ਪਰੰਪਰਾ ਸਾਡੀ ਰਵਾਇਤੀ ਗਾਇਕੀ ਦਾ ਇੱਕ ਅਜਿਹਾ ਰੂਪ ਹੈ, ਜਿਸ ਦੇ ਬਾਰੇ ਵਿੱਚ ਕੋਈ ਲਿਖਤੀ ਜਾਂ ਪ੍ਰਮਾਣਿਕ ਤੱਥ ਆਮ ਤੌਰ ਉੱਤੇ ਨਹੀਂ ਮਿਲਦੇ ਡੰਡੀ।
ਅਸਲ ਵਿੱਚ ਲੋਕ ਗਾਇਕੀ ਦੇ ਇਹ ਪੁਰਾਤਨ ਰੂਪ ਇੱਕ ਸੁਭਾਵਿਕ ਵਰਤਾਰੇ ਦੇ ਤੌਰ ਉੱਤੇ ਪੀੜ੍ਹੀ ਦਰ ਪੀੜ੍ਹੀ ਚਲੇ ਆ ਰਹੇ ਹਨ ਡੰਡੀ। ਸਾਡੇ ਵਿਦਵਾਨਾਂ ਜਾਂ ਬੁੱਧੀਜੀਵੀਆਂ ਨੇ ਇਹਨਾਂ ਵੱਲ ਕੋਈ ਵਿਸ਼ੇਸ਼ ਤਵੱਜੋ ਦੇਣ ਦਾ ਯਤਨ ਨਹੀਂ ਕੀਤਾ ਡੰਡੀ। ਵਿਸ਼ੇਸ਼ ਦੀ ਗੱਲ ਤਾਂ ਇੱਕ ਪਾਸੇ ਰਹੀ, ਬਹੁਤੇ ਪੱਖਾਂ ਬਾਰੇ ਤਾਂ ਕਿਸੇ ਸਾਹਿਤ ਜਾਂ ਸੱਭਿਆਚਾਰ ਦੇ ਇਤਿਹਾਸ ਵਿੱਚ ਮਾੜਾ ਮੋਟਾ ਜ਼ਿਕਰ ਵੀ ਕੀਤਾ ਹੋਇਆ ਨਹੀਂ ਮਿਲਦਾ ਡੰਡੀ। ਇਹੀ ਹਾਲ ਤੂੰਬੇ ਅਲਗੋਜ਼ੇ ਦੀ ਗਾਇਕੀ ਦਾ ਹੈ ਡੰਡੀ। ਪਰੰਤੂ ਫਿਰ ਵੀ ਸਾਨੂੰ ਪੀੜ੍ਹੀ ਦਰ ਪੀੜ੍ਹੀ ਚਲੀ ਆ ਰਹੀ ਹੈ ਇਸ ਪਰੰਪਰਾ ਬਾਰੇ ਕੁਝ ਨਿਰਣੇ ਤਾਂ ਲੈਣੇ ਹੀ ਪੈਣਗੇ, ਭਾਵੇਂ ਉਹ ਸੁਣੀਆਂ ਸੁਣਾਈਆਂ ਗੱਲਾਂ ਉੱਤੇ ਹੀ ਆਧਾਰਿਤ ਹੋਣ ਡੰਡੀ। ਭਾਵੇਂ ਸਾਨੂੰ ਇਸ ਗਾਇਕੀ ਦੇ ਮੁੱਢਲੇ ਦੌਰ ਬਾਰੇ ਕੋਈ ਲਿਖਤੀ ਜਾਂ ਅਲਿਖਤੀ ਪ੍ਰਮਾਣ ਨਹੀਂ ਮਿਲਦੇ, ਪਰੰਤੂ ਤਸੱਲੀ ਵਾਲੀ ਗੱਲ ਇਹ ਹੈ ਕਿ ਇਸ ਸਿੱਧੀ ਸਾਦੀ ਗਾਇਕੀ ਨੂੰ ਵੀ ਰਿਕਾਰਡ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਡੰਡੀ। ਅਸਲ ਵਿੱਚ ਪੰਜਾਬੀ ਲੋਕ ਗਾਇਕੀ ਦੀ ਰਿਕਾਰਡਿੰਗ ਦੇ ਸ਼ੁਰੂ ਹੋਣ ਤੋਂ ਦੋ ਕੁ ਦਹਾਕੇ ਬਾਅਦ, ਭਾਵ 20ਵੀਂ ਸਦੀ ਦੇ ਚੌਥੇ ਦਹਾਕੇ ਦੇ ਸ਼ੁਰੂ ਵਿੱਚ ਇਹ ਸਿੱਧੀ ਸਾਦੀ ਗਾਇਕੀ ਦੇ ਰਿਕਾਰਡ ਹੋਣ ਦੇ ਸਬੂਤ ਵੀ ਮਿਲਦੇ ਹਨ ਡੰਡੀ। ਕਈ ਰਿਕਾਰਡਿੰਗ ਕੰਪਨੀਆਂ ਨੇ ਇਸ ਗਾਇਕੀ ਨਾਲ ਸੰਬੰਧਿਤ ਗਾਇਕਾਂ ਨੂੰ ਰਿਕਾਰਡ ਕਰਕੇ ਇਸ